ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।
ਜਿਹੜੀ ਇਹ ਗੱਡੀ ਦਾ Accident ਹੋਇਆ, ਕੀ ਤੁਸੀਂ ਚਲਾ ਰਹੇ ਸੀਗੇ?
ਹਾਂਜੀ। ਇਹ ਅਗਲੇ ਗੱਡੀ ਨੇ ਬ੍ਰੇਕ ਮਾਰੀ ਯਕਦਮ ਜੀ।
ਹਾਂ।
ਬ੍ਰੇਕ ਮਾਰਨ ਦੇ ਕਾਰਨ ਗੱਡੀ ਵਿੱਚ ਜਾਂਦੀ Accident.
ਕਿੰਨਾ ਕੁ ਨੁਕਸਾਨ ਹੋ ਗਿਆ?
ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਗੱਡੀ ਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਹੋ ਹੀ ਗਿਆ 4, 4.5 ਲੱਖ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਕੋਈ ਹੈਲਪ ਕੀਤੀ ਜਾਵੇ ਜੀ, ਰੋਡਾਂ ਤੇ ਗੱਡੀਆਂ ਬਿਨਾਂ ਕੋਲੋਂ ਨਾ ਖੜ੍ਹਨ, ਸਾਈਡ ਤੇ ਖੜ੍ਹੇ ਹੋਣ।